ਵਿਚਾਰਾਂ ਦੀ ਆਰੰਭਤਾ ਫਤਿਹ ਦੀ ਸਾਂਝ ਨਾਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਸ਼ਲੋਕਾਂ ਦੀ ਵਿਚਾਰ ਅਸੀਂ ਲੜੀਵਾਰ ਪਿਛਲੇ ਕੁਝ ਸਮੇਂ ਤੋਂ ਕਰ ਰਹੇ ਹਾਂ ਤੇ ਉਹਨਾਂ ਸ਼ਲੋਕਾਂ ਦੀ ਵਿਚਾਰ ਦੇ ਵਿੱਚ ਹੀ ਅੱਜ ਪੰਦਰਾਂ ਨੰਬਰ ਦਾ ਸ਼ਲੋਕ, ਉਹਦੀ ਵਿਚਾਰ ਕਰਾਂਗੇ। ਕਬੀਰ ਸੰਤਨ ਕੀ ਝੁੱਗੀਆ ਭਲੀ, ਭਟ ਕੁਸੱਤੀ ਗਾਉ, ਆਗ ਲਗਾਉ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਉਹ ਅਹ, ਕਬੀਰ ਸਾਹਿਬ ਦੀ ਬਾਣੀ ਜਾਂ ਹੋਰ ਭਗਤਾਂ ਦੀ ਬਾਣੀ, ਇਹ ਸਾਰੇ ਅਸੀਂ ਜਾਣਦੇ ਹਾਂ ਕਿ ਵੱਖਰੇ ਵੱਖਰੇ ਸਮੇਂ ਔਰ ਵੱਖਰੇ ਵੱਖਰੇ ਇਲਾਕੇ ਖਿੱਤੇ ਦੇ ਵਿੱਚ ਜਿਹੜੀ ਹੈ ਇਹ ਰਚਨਾ ਹੋਈ ਇਹਦੀ। ਪਰ ਦੇਖੋ, ਜਿਹੜੀ ਜਦੋਂ ਇਹਨਾਂ ਦੀ ਬਾਣੀ ਇਹਨਾਂ ਨੇ ਰਚਨਾ ਕੀਤੀ, ਲਿਖੀ ਜਦੋਂ, ਉਦੋਂ ਇਹਨਾਂ ਦੇ ਜਿਹੜੇ ਮੰਨਣ ਵਾਲੇ ਸੀ, ਪੈਰੋਕਾਰ ਸੀ, ਉਹ ਵੀ ਕਾਫੀ ਗਿਣਤੀ 'ਚ ਜਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਗਿਣਤੀ 'ਚ ਹੋਣਗੇ, ਔਰ ਉਸ ਟਾਈਮ ਉੱਥੇ ਮੌਜੂਦ ਸੀ। ਮਤਲਬ ਕਬੀਰ ਦਾ ਉਹਨਾਂ ਦਾ, ਕਬੀਰ ਸਾਹਿਬ ਦਾ ਕਬੀਰ ਪੰਥੀ ਹੋ ਗਏ, ਰਵਿਦਾਸ ਸਮਾਜ ਹੋ ਗਿਆ, ਭਗਤ ਨਾਮਦੇਵ ਜੀ ਦੇ ਜਾਂ ਹੋਰ ਬਾਕੀ ਦੇ ਵੀ ਆਪਣੇ ਆਪਣੇ ਇਹਨਾਂ ਦੇ ਮੰਨਣ ਵਾਲੇ ਪੈਰੋਕਾਰ ਵੀ ਜਿਹੜੇ ਸਮਝਣ ਵਾਲੇ ਸੀ ਇਹਨਾਂ ਦੀ, ਉਹ ਉਸ ਟਾਈਮ ਮੌਜੂਦ ਸੀ। ਪਰ ਜਦੋਂ ਗੁਰੂ ਨਾਨਕ ਸਾਹਿਬ ਇਹਨਾਂ ਦੀ ਬਾਣੀ ਲੈ ਕੇ ਆਏ ਔਰ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨੂੰ ਉਹਦੀ ਸੰਪਾਦਨਾ ਕਰਤੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰ ਦਿੱਤੀ ਬਾਣੀ। ਕਹਿਣ ਦਾ ਮਤਲਬ ਹੈ ਕਿ ਜਦੋਂ ਬਾਣੀ ਇਹਨਾਂ ਦੀ ਉੱਥੇ ਪਈ ਸੀ, ਉਸ ਤੋਂ ਬਾਅਦ ਉਹਨਾਂ ਦੇ ਪੈਰੋਕਾਰ ਤੋਂ ਅੱਗੇ ਜਿਹੜੀ ਬਾਣੀ ਸੰਭਾਲਣ ਵਾਲੇ ਉਹ ਸਿੱਖ ਸੀ। ਸਿੱਖਾਂ ਨੇ ਉਹਨਾਂ ਬਾਣੀ ਨੂੰ ਸੰਭ- ਉਸ ਬਾਣੀ ਨੂੰ ਸੰਭਾਲਿਆ। ਹੁਣ ਉਸ ਬਾਣੀ ਜਦੋਂ ਗੁਰੂ ਗ੍ਰੰਥ ਸਾਹਿਬ ਦਰਜ ਹੋ ਗਈ ਤੇ ਕਿੰਨਾ ਕਿੰਨਾ ਔਖਾ ਸਮਾਂ ਵੀ ਆਇਆ, ਜੰਗਲਾਂ ਵਿੱਚ ਵੀ ਰਹਿਣਾ ਪਿਆ, ਤਸੀਹੇ ਸਹੇ, ਬੰਦ ਬੰਦ ਕੱਟੇ ਗਏ, ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਵਿਪਦਾਵਾਂ ਆਈਆਂ। ਲੇਕਿਨ ਉਨੀ ਸਾਰੀਆਂ ਵਿਪਦਾਵਾਂ ਦੇ ਵਿੱਚ ਵੀ ਉਹਨਾਂ ਨੇ ਉਹਨਾਂ ਦੀ ਬਾਣੀ ਨੂੰ ਸੰਭਾਲ ਕੇ ਰੱਖਿਆ। ਉਸ ਵਿਪਦਾ ਦੇ ਟਾਈਮ ਵੀ ਤੁਸੀਂ ਦੇਖੋ, ਇਤਿਹਾਸ 'ਚ ਕਿਤੇ ਜ਼ਿਕਰ ਨਹੀਂ ਮਿਲਦਾ ਕਿ ਜਿਹੜੇ ਅਮ, ਇਹਨਾਂ ਦੇ ਪੈਰੋਕਾਰ ਸੀ ਭਗਤਾਂ ਦੇ, ਉਹਨਾਂ ਦੇ ਕਦੀ ਆਏ ਹੋਣ ਕਿ ਹਾਂ ਵੀ ਸਾਡੀ ਜਿਹੜੇ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਉਹਨਾਂ ਦੀ ਬਾਣੀ ਸਾਨੂੰ ਦਿਓ ਕਿ ਕੱਲ੍ਹ ਨੂੰ ਪਤਾ ਨਹੀਂ ਕੀ ਹੋਏ, ਕੁਛ ਹੋ ਜਾਏ ਤੇ ਇਹ ਬਾਣੀ ਅਸੀਂ ਸੰਭਾਲ ਲਈਏ। ਉਹਨਾਂ ਔਖੇ ਸਮੇਂ ਦੇ ਵਿੱਚ ਵੀ ਸਿੱਖਾਂ ਨੇ ਕਿੰਨੀਆਂ ਔਖਿਆਈਆਂ ਸਹਿ ਕੇ ਵੀ ਉਹ- ਉਹਨਾਂ ਦੀ ਜਿਹੜੀ ਬਾਣੀ ਹੈ ਨਾ ਭਗਤ ਸਾਹਿਬਾਨਾਂ ਦੀ, ਉਹਨੂੰ ਬਿਲਕੁਲ as it is purest form ਦੇ ਵਿੱਚ ਅੱਜ ਸਭ ਕੋਲ ਮੌਜੂਦ ਹੈ। ਬੜੀ ਵੱਡਾ ਸੰਘਰਸ਼ ਇਸ ਵਾਸਤੇ ਵੀ ਹੋਇਆ।
ਔਰ ਅੱਜ ਜੇ ਕੋਈ ਆ ਕੇ ਇਹ ਕਹੇ, ਜਿਹੜਾ ਕਿ ਅੱਜ ਕੱਲ੍ਹ ਵਿਵਾਦ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਉਹਨਾਂ ਨੂੰ ਭਗਤ ਕਿਉਂ ਕਹਿੰਦੇ ਹੋ, ਗੁਰੂ ਕਿਉਂ ਨਹੀਂ ਕਹਿੰਦੇ? ਇਹ ਵਿਵਾਦ ਕਈ ਵਾਰੀ ਅਸੀਂ ਸੁਣਿਆ, ਇਹਨਾਂ ਨੂੰ ਗੁਰੂ ਕਿਉਂ ਨਹੀਂ ਕਹਿੰਦੇ ਜੀ, ਤੁਸੀਂ ਆਪ ਉਹਨਾਂ ਨੂੰ ਗੁਰੂ ਕਹਿੰਦੇ ਹੋ, ਸਾਡਿਆਂ ਨੂੰ ਤੁਸੀਂ ਭਗਤ ਕਹਿੰਦੇ ਹੋ, ਉਹਨਾਂ ਨੂੰ ਦਰਜਾ ਛੋਟਾ ਦੇ ਦਿੱਤਾ ਵੱਡਾ। ਇਹ ਇਹੋ ਜਿਹੀਆਂ ਗੱਲਾਂ ਹੁੰਦੀਆਂ। ਪਰ ਜਿੰਨੇ ਉਸ ਬਾਣੀ ਨੂੰ ਪੜ੍ਹਿਆ ਸਮਝਿਆ ਹੋਏ ਨਾ, ਤੇ ਉਹਨੂੰ ਪਤਾ ਹੋਏ ਕਿ ਸਤਿਗੁਰ ਦਾ ਕਨਸੈਪਟ ਕੀ ਹੈ, ਗੁਰੂ ਕਹਿੰਦੇ ਕਿਹਨੂੰ ਨੇ, ਜੇ ਉਹ ਸਮਝ ਜਾਏ ਨਾ ਤੇ ਉਹਨੂੰ ਕਦੀ ਭੁਲੇਖਾ ਹੀ ਨਾ ਹੋਏ ਕਿ ਹਾਂ ਬਈ ਭਗਤ ਵੱਡਾ ਹੈ ਕਿ ਗੁਰੂ ਵੱਡਾ ਹੈ ਜਾਂ ਸਤਿਗੁਰ ਕਿਹਾ ਹੈ ਤੇ ਕਿਉਂ ਕਿਹਾ ਤੇ ਕੀ, ਮਤਲਬ ਇਹ ਗੱਲ ਵਿਵਾਦ ਹੈ ਹੀ ਨਹੀਂ ਇਸ ਚੀਜ਼ ਦਾ। ਪਰ ਜਿਹੜੇ ਜਿਨ੍ਹਾਂ ਨੇ ਕੰਟਰੋਵਰਸੀ ਜਾਂ ਕੋਈ ਇਹੋ ਜਿਹਾ ਖੇਡ ਖੇਡਣੀ ਹੈ ਉਹ ਕਰਦੇ ਪਏ ਨੇ। ਜਦ ਕਿ ਬਾਣੀ ਇਹ ਕਹਿੰਦੀ ਹੈ ਭਗਤ ਸਤਿਗੁਰ ਪੁਰਖ ਸੋਈ। ਹੁਣ ਇੱਥੇ ਦੋਨੋਂ ਲਫ਼ਜ਼ ਇਕੱਠੇ ਕਰਤੇ ਨੇ, ਭਗਤ ਸਤਿਗੁਰ, ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੇ। ਕੋਈ ਫਰਕ ਨਹੀਂ ਰੱਖਿਆ। ਗੁਰਬਾਣੀ ਕਹਿੰਦੀ ਹੈ ਮਹਿਲਾ ਤੀਜਾ ਦੀ ਬਾਣੀ, ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ। ਫਿਰ ਇੱਥੇ ਲ- ਦੋਨੋਂ ਲਫ਼ਜ਼ ਇਕੱਠੇ ਕੀਤੇ ਨੇ, ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਸੋ ਗੁਰਬਾਣੀ ਨੂੰ ਕਦੀ ਘੋਖ ਕੇ ਉਸ ਢੰਗ ਦੇ ਨਾਲ ਪੜ੍ਹਿਆ ਹੋਏ ਤਾਂ ਤੇ ਤੇ ਇਹ ਬਸ ਵਿਵਾਦ ਖੜਾ ਕਰ ਲਿਆ ਉਹਨਾਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ, ਭਗਤਾ ਤਾਣ ਤੇਰਾ। ਸੋ ਇਤਨੇ ਕਿਤਨੇ ਹੀ ਐਗਜ਼ਾਮਪਲ ਹੋਰ ਸਾਨੂੰ ਮਿਲ ਜਾਣਗੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ। ਤੇ ਜੇਕਰ ਇਹਨੂੰ ਢੰਗ ਦੇ ਨਾਲ ਸਮਝ ਕੇ ਪੜ੍ਹਿਆ ਹੁੰਦਾ ਤੇ ਬ- ਬਜਾਏ ਵਿਵਾਦ ਖੜਾ ਕਰਨ ਦੇ ਸ਼ੁਕਰਾਨਾ ਕਰਦੇ ਕਿ ਕਿੰਨੇ ਉਹ ਬਜ਼ੁਰਗਾਂ ਦਾ ਉਹਨਾਂ ਦਾ ਕਿ ਜਿਨ੍ਹਾਂ ਨੇ ਬਾਣੀ ਨੂੰ ਇੰਨੇ ਔਖੇ ਔਕੜਾਂ ਦੇ ਵਿੱਚ ਵੀ ਸੰਭਾਲ ਕੇ ਰੱਖਿਆ ਔਰ ਅੱਜ ਬਿਲਕੁਲ ਉਸੀ ਫਾਰਮ ਦੇ ਵਿੱਚ ਜੋ ਸਾਡੇ ਅ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਉਹਨਾਂ ਨੇ ਜੋ ਲਿਖਿਆ, ਜਿਸ ਤਰ੍ਹਾਂ ਲਿਖਿਆ, as it is purest form ਦੇ ਵਿੱਚ ਸਾਨੂੰ ਇਹ ਚੀਜ਼ ਮੌਜੂਦ ਹੈ। ਸੋ ਕਹਿਣ ਦਾ ਮਤਲਬ ਉਹ ਜਿਹੜੀ ਅ, ਭਗਤਾਂ ਦੀ ਬਾਣੀ ਉਹਨਾਂ ਦੇ ਆਪਣੇ ਕਿਤੇ ਲਿਖਤਾਂ ਹੈਗੀਆਂ ਵੇ ਤੇ ਅੱਜ ਉਹਨਾਂ ਲਿਖਤਾਂ ਦੇ ਵਿੱਚ ਵੀ ਬੜੀ ਮਿਲਾਵਟ ਹੋ ਚੁੱਕੀ। ਸੋ ਅੱਜ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਬੀਰ ਸਾਹਿਬ ਦੀ ਬਾਣੀ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਉਹਦੇ ਵਿੱਚ ਇਹ ਪੰਦਰਾਂ ਨੰਬਰ ਦਾ ਸ਼ਲੋਕ ਹੈ, ਕਬੀਰ ਸੰਤਨ ਕੀ ਝੁਗੀਆ ਭਲੀ ਭਟਕ ਸੱਤੀ ਗਾਉ। ਹੁਣ ਜਦੋਂ ਕਬੀਰ ਸਾਹਿਬ ਇਹ ਕਹਿੰਦੇ ਨਾ ਕਿ ਝੁੱਗੀ ਭਲੀ ਹੈ, ਤੇ ਇਹ ਭੁਲੇਖਾ ਥੋੜ੍ਹਾ ਜਿਹਾ ਪਹਿਲੇ ਕੱਢ ਦੇਣਾ ਚਾਹੀਦਾ ਕਿ ਕਿਤੇ ਐਸਾ ਨਾ ਹੋਏ ਕਿ ਅਮ, ਸਾਡੇ ਸੁ- ਸੁਣਨ ਵਾਲੇ ਦੇ ਇਹ ਧਿਆਨ ਚ ਆ ਜਾਏ ਕਿ ਕਬੀਰ ਸਾਹਿਬ ਕਿਸੇ ਅ, ਛੋਟੇ ਘਰ ਨੂੰ ਜਾਂ ਝੁੱਗੀ ਨੂੰ ਭਲਾ ਕਹਿ ਰਹੇ ਨੇ। ਉੱਥੇ ਲਫ਼ਜ਼ ਆਇਆ ਸੰਤਨ ਕੀ ਝੁੱਗੀਆ।
ਦੇਖੋ, ਅਹ, ਗੁਰਬਾਣੀ ਦੇ ਵਿੱਚ ਨਾ ਜੋ ਗੁਰਮਤਿ ਦੀ ਖੂਬਸੂਰਤੀ ਹੈ, ਉਸ ਖੂਬਸੂਰਤੀ ਦੇ ਵਿੱਚ ਬੜੀ ਵੱਡੀ ਗੱਲ ਇਹ ਹੈ ਕਿ ਕਿਤੇ ਵੀ ਪੈਸੇ ਨੂੰ ਜਾਂ ਉਸ ਢੰਗ ਦੇ ਉੱਚੇ ਜੀਵਨ ਨੂੰ ਕਿਤੇ ਮਾੜਾ ਨਹੀਂ ਕਿਹਾ। ਪੈਸਾ ਕਮਾਉਣ ਨੂੰ, ਪੈਸਾ ਵਰਤਣ ਨੂੰ ਕਿਤੇ ਵੀ ਕਦੀ ਵੀ ਨਹੀਂ ਹੈ। ਔਰ ਗੁਰੂ ਸਾਹਿਬਾਂ ਨੇ ਆਪ ਵੱਡੇ ਵੱਡੇ ਮਹਿਲ, ਕਿਲੇ, ਵੱਡੇ ਵੱਡੇ ਸਭ ਕੁਝ ਬਣਾਇਆ ਔਰ ਉਹਨੂੰ ਮਾਣਿਆ। ਪਰ ਗੱਲ ਇਹ ਹੈ, ਜਿੱਥੇ ਅੱਜ ਗੱਲ ਗੱਲ ਕੀਤੀ ਨਾ, ਉਹ ਸੰਤਨ ਕੀ ਝੁੱਗੀਆਂ ਭਲੀ, ਕਿ ਜਿਹੜੇ ਕਿਲੇ ਜਾਂ ਮਹਿਲ ਜਾਂ ਜੋ ਵੀ ਬਣਾਇਆ, ਉਹਨੂੰ ਜਿਸ ਢੰਗ ਦੇ ਨਾਲ ਉਹਨੂੰ ਮਾਣਿਆ, ਉਹਨੂੰ ਛੱਡਣ ਵੇਲੇ ਵੀ ਉਹੀ ਅਵਸਥਾ ਰੱਖੀ ਹੈ। ਗੁਰੂ ਅਰਜਨ ਪਾਤਸ਼ਾਹ ਦਾ ਦੇਖੀਏ ਐਗਜ਼ਾਮਪਲ ਹੈ, ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉੱਥੋਂ ਤੁਰੇ ਨੇ, ਜਿਸ ਅਵਸਥਾ 'ਚ ਉੱਥੇ ਬੈਠੇ ਨੇ, ਉਸੇ ਅਵਸਥਾ 'ਚ ਦਿੱਲੀ ਆ ਗਏ, ਹੈ ਨਾ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਅਸੀਂ ਦੇਖਦੇ ਹਾਂ ਇਤਿਹਾਸ, ਜਿਸ ਚੜ੍ਹਦੀ ਕਲਾ ਦੇ ਵਿੱਚ ਅਨੰਦਪੁਰ ਸਾਹਿਬ ਬੈਠੇ ਨੇ, ਉਸੀ ਚੜ੍ਹਦੀ ਕਲਾ ਮਾਛੀਵਾੜੇ ਦੇ ਜੰਗਲ। ਸੋ ਕਹਿਣ ਦਾ ਮਤਲਬ ਹੈ, ਉਸ ਚੀਜ਼ ਨੂੰ ਮਾਣਨ ਮਾਣਨ ਦੇ ਵਿੱਚ ਜਾਂ ਉਹਨੂੰ ਵਰਤਣ ਦੇ ਵਿੱਚ ਕੋਈ ਮਨਾਹੀ ਨਹੀਂ ਹੈ। ਬਸ ਫਰਕ ਇੰਨਾ ਹੈਗਾ ਕਿ ਉਹ ਜਿਸ ਚੀਜ਼ ਮਾਇਆ ਜਾਂ ਪੈਸਾ ਜਾਂ ਧੰਨ ਜਿਹਨੂੰ ਅਸੀਂ ਕਿਸ ਕਹਿੰਦੇ ਹਾਂ, ਉਹ ਧੰਨ ਹੁੰਦੇ ਹੋਏ ਬੰਦੇ ਦੇ ਅੰਦਰ ਕੋਈ ਲੋਭ ਲਾਲਚ, ਕੋਈ ਹੰਕਾਰ, ਕੋਈ ਹੋਰ ਅਵਗੁਣ ਨਾ ਆਏ। ਉਹਦੀ ਵਰਤੋਂ ਕਿਵੇਂ ਕਰਨੀ ਹੈ, ਉਹ ਗੱਲ ਇੰਪੋਰਟੈਂਟ ਹੈ। ਵਰਨਾ ਗੁਰਬਾਣੀ ਦਾ ਮੋਤੀ ਦਾ ਮੰਦਰ ਉਸਰਿਆ, ਰਤਨੀ ਦਾ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਗਨ ਲੀਹ ਪਾਵੇ ਜੇ ਮਤ ਦੇਖ ਭੂਲਾ ਵਿਸਰੇ, ਗੱਲ ਇਹਦੀ ਹੈਗੀ, ਉਹਦੀ ਗੱਲ ਕੀਤੀ ਹੈ। ਔਰ ਮੈਨੂੰ ਕਈ ਵਾਰੀ ਲੱਗਦਾ ਕਿ ਜਦੋਂ ਟੀਵੀ ਤੇ ਜਾਂ ਸਟੇਜਾਂ ਤੇ ਕਈ ਲੋਕ ਕਹਿੰਦੇ ਨੇ ਕਿ ਵੀ ਮੋਹ ਮਾਇਆ ਨੂੰ ਛੱਡੋ, ਇਹ ਉਹ, ਕਈ ਗੱਲਾਂ ਹੁੰਦੀਆਂ। ਉਹ ਉਸ ਤੋਂ ਇਲਾਵਾ ਪੈਸਾ ਧਨ ਜਿਹੜਾ ਨਾ, ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਹੈਗਾ। ਜਿਹਦੇ ਕੋਲ ਪੈਸਾ ਧਨ ਨਹੀਂ ਹੈ ਨਾ, ਉਹਦੇ ਕੋਲ ਦੀਆਂ ਸਮੱਸਿਆਵਾਂ ਕਈ ਗੁਣਾ ਜ਼ਿਆਦਾ ਹੁੰਦੀਆਂ। ਬੜੀਆਂ ਸਾਰੀ ਸਮੱਸਿਆਵਾਂ ਦਾ ਹੱਲ ਸਾਡੇ ਕੋਲ ਪੈਸਾ ਕਰ, ਸਾਰੀਆਂ ਤਾਂ ਨਹੀਂ, ਲੇਕਿਨ ਬਹੁਤ ਸਾਰੀ ਸਮੱਸਿਆਵਾਂ ਦਾ ਹੱਲ ਪੈਸਾ ਧਨ ਕਰ ਸਕਦਾ। ਲੇਕਿਨ ਗੱਲ ਇਹ ਹੈ ਕਿ ਉਹ ਉਸ ਦੇ ਨਾਲ ਨਾਲ ਗੁਣਾਂ ਦਾ ਜਿਹੜਾ ਵਾਧਾ, ਉਹ ਵੀ ਹੋਣਾ ਚਾਹੀਦਾ ਧਨ ਦੇ ਨਾਲ। ਸੋ ਕਬੀਰ ਸਾਹਿਬ ਜਿਹੜੀ ਇੱਥੇ ਗੱਲ ਕਰ ਰਹੇ ਨੇ ਕਿ ਸੰਤਨ ਕੀ ਝੁੱਗੀਆ ਭਲੀ, ਇਹਦੇ ਕੰਪੈਰੀਜ਼ਨ ਕਰ ਰਹੇ ਨੇ। ਕੰਪੈਰੀਜ਼ਨ ਇਹਦਾ ਹੈਗਾ ਕਿ ਭਾਵੇਂ ਘਰ ਛੋਟਾ ਹੋਏ, ਲੇਕਿਨ ਉਸ ਘਰ ਦੇ ਵਿੱਚ ਜੇ ਆਪਸੀ ਪਿਆਰ ਹੈ, ਅੰਡਰਸਟੈਂਡਿੰਗ ਹੈ, ਹੈ ਨਾ, ਤੇ ਭਾਵੇਂ ਉਹ ਛੋਟਾ ਹੀ ਹੋਏ, ਉਹ ਘਰ ਚੰਗਾ। ਤੇ ਜੇ ਵੱਡਾ ਭਾਵੇਂ ਸ਼ਹਿਰ ਹੋਏ, ਸ਼ਹਿਰ ਦੇ ਵਿੱਚ ਮਤਲਬ ਨਫ਼ਰਤ ਫੈਲੀ ਵੀ ਹੈ, ਆਪਸੀ ਇਖਤਲਾਫ ਬਣਿਆ ਪਿਆ, ਮਤਲਬ ਮਾਰ ਕਾਟ ਮਚੀ ਵੀ ਹੈ, ਹੈ ਨਾ, ਲੁੱਟ ਖਸੁੱਟ ਹੋ ਰਹੀ ਹੈ, ਤੇ ਉਹ ਵੀ ਮਤਲਬ ਉਸ ਦੇ ਮੁਕਾਬਲੇ ਕੁਝ ਵੀ ਨਹੀਂ ਹੈਗਾ, ਉਹ ਭੱਠੀ ਬਣੀ ਹੋਈ ਹੈ। ਭੱਟ ਕੁਸੱਤੀ ਗਾਂਵ, ਵੱਡਾ ਭਾਵੇਂ ਜਗ੍ਹਾ ਹੋਏ, ਲੇਕਿਨ ਆਪਸੀ ਨਫ਼ਰਤ ਇੰਨੀ ਜ਼ਿਆਦਾ ਹੈ, ਲੁੱਟ ਖਸੁੱਟ ਔਰ ਮਾਰ ਕਾਟ ਮਚੀ ਵੀ ਹੈ, ਤੇ ਉਹ ਕਹਿੰਦੇ ਭੱਠੀ ਉਹ ਉਹਦੇ ਬਰਾਬਰ।
ਔਰ ਛੋਟੀ ਭਾਵੇਂ ਜੋ ਹੋਏ, ਲੇਕਿਨ ਆਪਸੀ ਅੰਡਰਸਟੈਂਡਿੰਗ, ਜਦੋਂ ਉਹਨੂੰ ਅਸੀਂ ਪੜ੍ਹਦੇ ਹਾਂ ਨਾ ਕਿ ਭਲੀ ਸੁਹਾਵੀ ਛਾਪੜੀ ਜਿਤ ਹਰ ਗੁਣ ਗਾਏ, ਸੋ ਉਹ ਉਹਦੀ ਉਹਦੀ ਗੱਲ ਚੱਲ ਰਹੀ ਹੈ। ਤੇ ਜਿੱਥੇ ਭਾਵੇਂ ਵੱਡੀ ਜਗ੍ਹਾ ਹੈਗੀ ਹੈ, ਕਹਿੰਦੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਸਹੀ ਨਗਰ ਉਜਾੜੇ ਜੀਓ, ਇਹ ਵੀ ਗੱਲ ਕਹੀ ਹੈ। ਬਾਕੀ ਘਰ ਦੇ ਅੰਦਰ ਦਾ ਜੋ ਮਾਹੌਲ ਹੈ ਅੱਜ ਦੀ ਤਰੀਕ ਦੇ ਵਿੱਚ ਸਾਨੂੰ ਪਤਾ ਹੀ, ਖਾਸ ਤੌਰ ਤੇ ਮੋਬਾਈਲ ਦੇ ਕਰਕੇ ਮਤਲਬ ਇਤਨਾ ਜ਼ਿਆਦਾ ਆਪਸੀ ਵਿੱਚ ਬੰਦਾ ਰੁੱਝ ਗਏ ਨੇ, ਪਤਾ ਹੀ ਨਹੀਂ ਕਿ ਘਰ ਦੂਜੇ ਬੰਦੇ ਦੀ ਕੀ ਸਮੱਸਿਆ ਚੱਲ ਰਹੀ ਹੈ, ਕੀ ਬਿਮਾਰੀ ਚੱਲ ਰਹੀ ਹੈ। ਰਿਸ਼ਤੇਦਾਰੀ ਤੇ ਦੂਰ ਦੀ ਗੱਲ ਹੋ ਗਈ, ਘਰ ਦੇ ਆਪਸੀ ਮੈਂਬਰਾਂ ਦੇ ਵੀ ਕਈ ਵਾਰੀ ਅਹਿਸਾਸ ਨਹੀਂ ਹੁੰਦਾ ਕਿ ਮੇਰੇ ਨਾਲ ਦੇ ਕਮਰੇ ਦੇ ਵਿੱਚ ਜਾਂ ਮੇਰੇ ਘਰ ਦੇ ਦੂਜੇ ਮੈਂਬਰ ਦਾ ਕੀ ਹਾਲ ਹੈ। ਉਹ ਉਹਦੇ 'ਚ ਹੀ ਆਪਣੇ 'ਚ ਹੀ ਮਸਤ ਹੈਗਾ। ਔਰ ਮਕਾਨ ਦੇਖਦੇ ਹੀ ਪਏ ਅਸੀਂ, ਮਤਲਬ ਇਹ ਹਾਲਾਤ ਨੇ ਅੱਜ। ਔਰ ਮਕਾਨ ਦੇਖੋ, ਕੰਪੈਰੀਜ਼ਨ ਕਰੀਏ ਅੱਜ ਤੋਂ ਪਿਛਲੇ ਜ਼ਮਾਨੇ ਦੀ ਵੀਹ ਪੱਚੀ ਤੀਹ ਪੰਜਾਹ ਸਾਲ ਪਿੱਛੇ ਦੀ, ਉਹਦੇ ਤੋਂ ਅੱਜ ਦੇ ਮੁਕਾਬਲੇ ਕਰੋ ਮਕਾਨਾਂ ਦਾ ਤੇ ਕਿਆ ਸ਼ਾਨੋ ਸ਼ੌਕਤ ਹੈ। ਪਰ ਅੰਦਰ ਦੇ ਜੋ ਮਾਹੌਲ ਹੈ ਉਹ ਵੀ ਮੁਕਾਓ ਦੇਖੋ ਤੇ ਕੀ ਬਣ ਗਿਆ ਅੱਜ ਦਾ, ਬਹੁਤ ਹੀ ਜਿਹੜਾ ਚੇਂਜਸ ਆ ਗਏ ਨੇ। ਸੋ ਇਹ ਬਾਹਰ ਦੇ ਮਕਾਨ ਦੀ ਗੱਲ ਹੈ, ਲੇਕਿਨ ਜਦੋਂ ਅਸੀਂ ਗੁਰਬਾਣੀ ਨੂੰ ਗਹਿਰਾਈ ਦੇ ਨਾਲ ਸਮਝਾਂਗੇ ਤੇ ਉਹ ਘਰ ਜਿਹੜਾ ਬਾਹਰ ਦਾ, ਅੰਦਰ ਦਾ ਵੀ ਘਰ, ਅੰਦਰ ਦਾ ਵੀ ਘਰ ਜੇ ਸਰੀਰ ਤਗੜਾ ਹੈ, ਸੋਹਣਾ ਹੈ, ਸਵਸਥ ਹੈ, ਤੇ ਜੇ ਉਸ ਘਰ ਦੇ ਅੰਦਰ ਹੈ ਨਾ ਕਲੇਸ਼ ਹੈ, ਫਰਸਟ੍ਰੇਸ਼ਨ ਹੈ, ਈਰਖਾ ਹੈ, ਚਿੰਤਾ, ਡਰ, ਝੋਰੇ, ਮਤਲਬ ਇਹ ਮਚੇ ਪਏ ਨੇ, ਤੇ ਉਹ ਘਰ ਵੀ ਜਿੰਨਾ ਮਰਜ਼ੀ ਖੂਬਸੂਰਤ ਹੋਏ ਕਿਸੇ ਕੰਮ ਦਾ ਨਹੀਂ, ਬੇਚੈਨੀ ਹੋਏ। ਉਹ ਕਹਿੰਦੇ ਨੇ ਕਬੀਰ ਜੈ ਘਟ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਟ ਮਰ ਮਰਕਟ ਸਾਰਥੇ ਭੂਤ ਵਸੇ ਤਿਨ ਮਾਹਿ। ਸੋ ਇਹ ਇਹ ਜਿਹੜੀਆਂ ਗੱਲਾਂ ਨੇ, ਇਹ ਦੋਨੋਂ ਤਰਫ ਹੀ ਬਰਾਬਰ ਸਾਨੂੰ ਦਿਖਦੀਆਂ, ਸਾਨੂੰ ਸਮਝਣੀਆਂ ਚਾਹੀਦੀਆਂ। ਸੋ ਅੱਗੇ ਕਹਿੰਦੇ ਆ ਲਗੋ ਤਿਸ ਧੌਲ ਹਰ ਜੇ ਨਾਹੀ ਹਰ ਕੋ ਨਾਮ। ਮਤਲਬ ਝੁੱਗੀ ਜਿਹੜੀ ਹੈ ਨਾ ਉਸ ਮਹਿਲ ਤੋਂ ਵੀ ਵਧੀਆ, ਜੇ ਉਸ ਮਹਿਲ ਦੇ ਵਿੱਚ ਅੰਦਰ ਆਪਸੀ ਮਾਹੌਲ ਨਹੀਂ ਹੈ, ਭਾਵੇਂ ਘਰ ਦਾ ਅੰਦਰ ਦਾ ਸਰੀਰ ਦਾ ਮਹਿਲ ਲਾ ਲਓ ਤੇ ਭਾਵੇਂ ਬਾਹਰ ਦਾ ਮਹਿਲ ਲਾ ਲਓ। ਇੱਕ ਸ਼ਬਦ ਅਸੀਂ ਪੜ੍ਹਦੇ ਹਾਂ ਨਾ, ਬੜਾ ਪੜ੍ਹਿਆ ਜਾਂਦਾ, ਪਾੜ ਪੜੋਸਨ ਪੂਛ ਲੈ ਨਾਮਾ।
ਹਾਂ, ਉਹ ਉਹਦੇ ਵਿੱਚ ਨਾ ਅ, ਉਹਦੇ ਵਿੱਚ ਸਾਰੀ ਉਹ ਦੱਸੀ ਕਿ ਝੁੱਗੀ ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਹਾਲਾਂਕਿ ਉਸ ਸ਼ਬਦ ਨੂੰ ਜੋੜ ਦਿੱਤਾ ਹੈ ਅ, ਕਿਸੇ ਚਮਤਕਾਰ ਨਾਲ ਕਿ ਉਹ ਭਗਤ ਨਾਮਦੇਵ ਜੀ ਦਾ ਰੱਬ ਨੇ ਆ ਕੇ ਘਰ ਬਣਾ ਦਿੱਤਾ। ਪਰ ਜਦੋਂ ਅਸੀਂ ਪੂਰੀ ਸ਼ਬਦ ਨੂੰ ਉਸ ਨੂੰ ਸਮਝਾਂਗੇ ਨਾ ਕਿ ਉਹ ਗੱਲ ਕਿਹੜੀ ਕੀਤੀ ਗਈ ਹੈ। ਸ਼ੁਰੂਆਤ ਕਰਦੇ ਨੇ ਪਾੜ ਪੜੋਸਨ ਪੂਛ ਲੈ ਨਾਮਾ। ਹੁਣ ਪੜੋਸਨ ਤੇ ਸਮਝ ਆਂਦੀ ਹੈ, ਉਹਦੇ ਲਫ਼ਜ਼ ਜਿਹੜਾ ਨਾਲ ਜੋੜ ਦਿੱਤਾ ਨਾ ਪਾੜ, ਇਹਦੇ ਬਾਰੇ ਕਦੀ ਗੱਲ ਹੀ ਨਹੀਂ। ਪਾੜ ਦਾ ਕੀ ਮਤਲਬ ਹੋਇਆ? ਹੁਣ ਜਦੋਂ ਇਸ ਨੂੰ ਸਮਝਾਂਗੇ ਨਾ ਤੇ ਪਾੜ ਦਾ ਮਤਲਬ ਹੁੰਦਾ ਜਦ ਪਾੜਿਆ ਪਿਆ, ਵੱਖਰਾ ਵੱਖਰਾ ਹੋਇਆ ਪਿਆ। ਪਾੜਿਆ ਮਤਲਬ ਜਿਹੜੇ ਗਿ- ਇੰਦਰੇ ਗਿਆਨ ਇੰਦਰੇ ਨੇ ਨਾ, ਉਹ ਆਪਸ ਵਿੱਚ ਤਾਲਮੇਲ ਹੀ ਨਹੀਂ ਹੈ। ਮਨ ਕੁਛ ਖੁਸ਼ੀ ਚਾਹੁੰਦਾ ਹੈ, ਹੱਥ ਕੁਛ ਹੋਰ ਕਰ ਰਹੇ ਨੇ, ਪੈਰ ਕਿਸੇ ਹੋਰ ਪਾਸੇ ਜਾ ਰਹੇ ਨੇ। ਮਤਲਬ ਇੱਕ ਪਾਸੇ ਦਿਲ ਕਰਦਾ ਮੈਂ ਗੁਰਦੁਆਰੇ ਵੀ ਚਲਾਂ, ਦੂਜੇ ਤੇ ਪਾਸੇ ਦਿਲ ਕਰਦਾ ਮੈਂ ਚ- ਸ਼ਾਮੀ ਪੈਗ ਪੁਗ ਵੀ ਲਾ ਲਈ। ਮਤਲਬ ਹਰ ਪਾਸੇ ਮਤਲਬ ਬੰਦਾ ਨਾ ਉਹ ਮਤਲਬ ਇੱਕ ਪਸ਼ੋ ਪੇਸ਼ ਦੇ ਵਿੱਚ ਹੈਗਾ, ਦੁਚਿੱਤੀ ਦੇ ਵਿੱਚ। ਉਹ ਪਾੜਾ ਪਿਆ ਹੈ ਨਾ ਜਿਹੜਾ ਆਪਣੇ ਗਿਆਨ ਇੰਦਰੇ ਮਨ ਦੇ ਜਿਹੜੇ ਪੜੋਸੀ ਨੇ ਉਹਨਾਂ ਦੇ ਵਿੱਚ ਪਾੜਾ ਪਿਆ ਹੋਇਆ। ਤੇ ਕਹਿੰਦੇ ਪਾੜ ਪੜੋਸਨ, ਤੇਰੇ ਪੜੋਸੀਆਂ ਦਾ ਪਾੜਾ ਪਿਆ ਹੋਇਆ ਤੇ ਤੂੰ ਠੀਕ ਹੋਣਾ ਚਾਹੁੰਦਾ ਹੈ, ਪੂਛ ਲੈ ਨਾਮਾ, ਪੁੱਛ ਲੈ ਨਾ ਫਿਰ ਆਪਣੇ ਗਿਆਨ ਗੁਰੂ ਤੋਂ ਪੁੱਛ ਲੈ, ਤਾਪੇ ਛਾ ਕਾਪੇ ਛਾਨ ਛਵਾਈ ਹੋ, ਕਿਸ ਤਰ੍ਹਾਂ ਮੇਰਾ ਠੀਕ ਹੋਏ, ਕਿਸ ਇਹ ਕਿਵੇਂ ਇਹ ਠੀਕ ਕਿਵੇਂ ਹੋਵੇ। ਫਿਰ ਕਹਿੰਦੇ ਤੋਪੇ ਦੁਗਣੀ ਮਜ਼ਦੂਰੀ ਦੇਹੋ ਮੋਕੋ ਬੇੜੀ ਦੇਹੋ ਬਤਾਈ। ਮੈਨੂੰ ਉਹੋ ਜਿਹਾ ਦੱਸ ਦੇ ਕਿ ਜਿਹੜਾ ਮੇਰਾ ਇਹੋ ਜਿਹਾ ਇਹ ਘਰ ਠੀਕ ਕਰ ਦੇ ਮੇਰਾ, ਤੈਨੂੰ ਮਜ਼ਦੂਰੀ ਦੁਗਣੀ ਦਿਆਂ। ਫਿਰ ਅੱਗੇ ਜਵਾਬ ਹੈ, ਰਿਬਾਈ ਬੇੜੀ ਦੇਣ ਨਾ ਜਾਈ, ਉਹ ਕੁਝ ਲੈਂਦਾ ਨਹੀਂ ਹੈ, ਤੂੰ ਦੇ ਨਹੀਂ ਸਕਦਾ ਕੁਝ। ਦੇਖ ਬੇਡੀ ਰਹੋ ਸਮਾਈ, ਉਹ ਤੇਰੇ ਅੰਦਰ ਹੀ ਹੈ, ਲੱਭਦਾ ਕਿੱਥੇ ਪਿਆ ਬਾਹਰ। ਹਮਰੇ ਬੇਡੀ ਪ੍ਰਾਣ ਆਧਾਰਾ। ਇਸ ਇਹ ਇਹ ਉਸ ਕੰਟੈਕਸਟ ਵਿੱਚ ਗੱਲ ਚੱਲ ਰਹੀ ਹੈ। ਫਿਰ ਅੱਗੇ ਕਹਿੰਦੇ ਨੇ ਤੂੰ ਕਹਿੰਦਾ ਦੁਗਣੀ ਮਜ਼ਦੂਰੀ ਦੇ ਦਿਆਂ, ਬੇੜੀ ਪ੍ਰੀਤ ਮਜ਼ਦੂਰੀ ਮੰਗੇ, ਤਾਂ ਤੇਰੀ ਇਹ ਛੱਤ ਬਣਨੀ ਹੈ, ਤਾਂ ਤੇਰਾ ਇਹ ਦਿਮਾਗ ਤੇਰਾ ਉੱਪਰ ਦੀ ਛੱਤ ਤੇਰੀ ਇਹ ਇਹ ਤੇਰੀ ਠੀਕ ਹੋਣੀ ਹੈ, ਤਾਂ ਇਹ ਤੇਰਾ ਘਰ ਬਣਨਾ, ਇਹ ਪ੍ਰੀਤ ਦੀ ਮਜ਼ਦੂਰੀ ਚਾਹੀਦੀ ਹੈ। ਸੋ ਇਸ ਇਹ- ਇਸ ਕੰਟੈਕਸਟ ਦੇ ਵਿੱਚ ਉਹ ਸਾਰਾ ਸ਼ਬਦ ਹੈਗਾ। ਅਸੀਂ ਉਹਨੂੰ ਚਮਤਕਾਰ ਦੇ ਨਾਲ ਉਹ ਅਮ, ਨਾਮਦੇਵ ਜੀ ਦਾ ਰੱਬ ਨੇ ਆ ਕੇ ਘਰ ਬਣਾਤਾ, ਉਹ ਕਹਿੰਦੇ ਤੇਰਾ ਮਤਲਬ ਇਹ ਇਹ- ਉਹ ਇਹੋ ਜਿਹੀ ਗੱਲ ਹੈ ਨਹੀਂ। ਸੋ ਕਹਿਣ ਦਾ ਮਤਲਬ ਇਹ, ਉਹ ਭਾਵੇਂ ਉਹ ਝੁੱਗੀ ਜਿਹੜੀ ਬਣੀ ਹੈ ਨਾ, ਉਹ, ਉਹ ਉਸ ਦੇ ਅੰਦਰ ਜੇ ਗੁਣਾਂ ਦਾ ਵਾਸਾ ਹੈ ਤੇ ਉਸ ਮਹਿਲ ਤੋਂ ਵੀ ਚੰਗੀ ਹੈ।
ਔਰ ਇੱਥੇ ਜਦੋਂ ਉਸ ਮਹਿਲ ਦਾ ਧੌਲਹਰ ਦਾ ਮਤਲਬ ਹੁੰਦਾ ਚਿੱਟਾ ਮਹਿਲ, ਧੌਲ ਮਤਲਬ ਧੌਲਾ, ਧੌਲਾ ਚਿੱਟਾ, ਹਰ ਮਹਿ ਹਲ ਮਹਿਲ, ਧੌਲ ਹਲ ਚਿੱਟਾ ਮਹਿਲ। ਸੋ ਇਹ ਦੋਨਾਂ ਦਾ ਕੰਪੈਰੀਜ਼ਨ ਦੱਸਿਆ। ਪਿਛਲੇ ਸ਼ਬਦ ਵਿੱਚ ਦੱਸਿਆ ਨਾ, ਇੱਕ ਅਸੀਂ ਪੜ੍ਹਿਆ ਸੀ ਪਹਿਲੇ ਸ਼ਬਦ ਜਿਹੜਾ, ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਰ, ਔਰ ਇੱਥੇ ਕਹਿ ਦਿੱਤਾ ਸੰਤਨ ਕੀ ਝੁਗੀਆ ਭਲੀ। ਹੁਣ ਇਹ ਦੋਨਾਂ ਦਾ ਕੰਪੈਰੀਜ਼ਨ ਦੱਸਿਆ ਹੋਇਆ। ਸੋ ਇਸ ਤਰ੍ਹਾਂ ਦਾ ਇੱਕ ਜਦੋਂ ਅਸੀਂ ਕੰਪੈਰੀਜ਼ਨ ਪੜ੍ਹਦੇ ਹਾਂ ਨਾ ਕਿ ਕਬੀਰ ਸਾਹਿਬ ਜਿਸ ਤਰ੍ਹਾਂ ਦੀਨ ਗਵਾਇਆ ਦੁਨੀ ਸਿਉ, ਉੱਥੇ ਦੀਨ ਔਰ ਦੁਨੀ ਦਾ ਦੁਨੀਆ ਦਾ ਵੀ ਕੰਪੈਰੀਜ਼ਨ ਕੀਤਾ ਸੀ ਪਿਛਲੇ ਸ਼ਲੋਕਾਂ ਦੇ ਵਿੱਚ। ਇੱਕ ਜਗ੍ਹਾ ਗੁਰਬਾਣੀ 'ਚ ਕਹਿੰਦੇ ਨੇ ਬਸੰਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਵ ਖੰਡਣੈ, ਮਤਲਬ ਸਵਰਗ ਦੇ ਵਿੱਚ ਰਹਿ ਰਿਹਾ ਹੋਏ ਪੂਰੀ ਪ੍ਰਿਥਵੀ ਜਿੱਤ ਕੇ ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਾ। ਅੰਦਰ ਸੱਚ ਨਹੀਂ ਹੈ ਨਾ, ਸੱਚ ਦੇ ਨਾਲ ਜੁੜਾਵ ਨਹੀਂ ਹੈ, ਅੰਦਰ ਫਰਸਟ੍ਰੇਸ਼ਨ ਹੈ, ਡਰ ਹੈ, ਚਿੰਤਾ ਹੈ, ਫਿਕਰ ਹੈ, ਮਤਲਬ ਕਲਹ ਮਚੀ ਪਈ ਅੰਦਰ, ਤੇ ਉਹ ਸਮਝੋ ਜੰਗਲ ਦੇ ਵਿੱਚ ਵਸਿਆ ਪਿਆ, ਭਾਵੇਂ ਉਹ ਕਹਿੰਦਾ ਹੈ ਕਿ ਮੈਂ ਸਵਰਗਾਂ 'ਚ ਰਹਿ ਰਿਹਾ। ਸੋ ਕਹਿਣ ਦਾ ਮਤਲਬ ਭਾਵੇਂ ਘਰ ਦਾ ਮਾਹੌਲ ਅੱਛਾ ਹੋਣਾ ਚਾਹੀਦਾ, ਭਾਵੇਂ ਆਪਣੇ ਸਰੀਰ ਦੇ ਅੰਦਰ ਦਾ ਘਰ ਦਾ ਹੋਏ, ਭਾਵੇਂ ਬਾਹਰ ਦਾ ਘਰ ਹੋਏ। ਔਰ ਜਿਹੜੀ ਗੱਲ ਕੀਤੀ ਹੈ ਨਾ ਧੌਲਹਰ, ਬੜਾ ਕਮਾਲ ਦਾ ਲਫ਼ਜ਼ ਇਹਦੇ 'ਚ ਮੈਨੂੰ ਇਹ ਲੱਗਿਆ, ਮੈਂ ਕਿਤੇ ਹੋਰ ਮੈਨੂੰ ਲੱਭਿਆ ਨਹੀਂ, ਸ਼ਾਇਦ ਕਿਤੇ ਹੋਏ ਪਰ ਮੈਨੂੰ ਨਹੀਂ ਲੱਭਿਆ। ਆਗ ਲਗਾਉ ਤੇ ਹੈ ਧੌਲਹਰ। ਜਦੋਂ ਧੌਲਹਰ ਲਫ਼ਜ਼ ਮੈਂ ਪੜ੍ਹਿਆ ਨਾ, ਚਿੱਟਾ ਮਹਿਲ, ਤੇ ਮੈਨੂੰ ਇਹ ਲੱਗਿਆ ਕਿ ਇੱਥੇ ਬਾਣੀ ਦੇ ਵਿੱਚ ਲਿਖਿਆ ਕਿ ਵੀ ਜੇ ਨਾਹੀ ਹਰ ਕੋ ਨਾਉ, ਜੇ ਅੰਦਰ ਉਹਦੇ ਹਰ ਦਾ ਨਾਮ ਨਹੀਂ ਹੈ ਉਸ ਧੌਲਹਰ ਦੇ, ਤਾਂ ਮੈਨੂੰ ਇਹ ਲੱਗਿਆ ਕਿ ਬਈ ਜਿੰਨੇ ਵੀ ਧੌਲਹਰ ਅਸੀਂ ਬਣਾਏ ਨੇ, ਧੌਲਹਰ ਮਤਲਬ ਜਿੰਨੇ ਗੁਰਦੁਆਰੇ ਬਣਾਏ, ਸਾਰੇ ਗੁਰਦੁਆਰੇ ਖਾਸ ਤੌਰ ਤੇ ਇੰਡੀਆ ਦੇ ਵਿੱਚ ਤੁਸੀਂ ਦੇਖੋ ਚਿੱਟੇ ਰੰਗ ਦੇ ਬਣਾਤੇ ਨੇ, ਪੱਥਰ ਲਾ ਲਾ ਕੇ। ਗੁਰਦੁਆਰੇ ਲੈ ਲਓ, ਠਾਠ ਲੈ ਲਓ, ਜਾਂ ਡੇਰੇ ਲੈ ਲਓ, ਜਾਂ ਹੋਰ ਵੀ ਕਈ ਧਾਰਮਿਕ ਸਥਾਨ ਲੈ ਲਓ, ਇਹ ਖਾਸ ਤੌਰ ਤੇ ਇਹਨਾਂ ਨੇ ਬਾਹਰੋਂ ਚਿੱਟਾ ਰੰਗ ਦੇ ਰੰਗ ਕੀਤੇ ਨੇ ਪੱਥਰ ਲਾ ਲਾ ਕੇ। ਤੇ ਜਿੰਨੇ ਮਰਜ਼ੀ ਤੁਸੀਂ ਚਿੱਟੇ ਰੰਗ ਦੇ ਇਹ ਪੱਥਰ ਲਾ ਦਿਓ, ਮਾਰਬਲ ਲਾ ਲਓ, ਵਧੀਆ ਤੋਂ ਵਧੀਆ ਲਾ ਲਓ, ਤੇ ਜੇ ਅੰਦਰ ਤੁਹਾ ਅੰਦਰ ਉਸ ਘਰ ਦੇ ਅੰਦਰ ਹੈਂ, ਉਹ ਗੁਰੂ ਘਰ ਕਹਿ ਲਓ ਜਾਂ ਕੋਈ ਡੇਰਾ ਕਹਿ ਲਓ ਜਾਂ ਕੁਛ ਵੀ ਕਹਿ ਲਓ, ਅੰਦਰ ਪਖੰਡ ਚੱਲ ਰਿਹਾ, ਝੂਠ ਚੱਲ ਰਿਹਾ, ਕੋਈ ਭਰਮ ਭੁਲੇਖਾ ਚੱਲ ਰਿਹਾ, ਤੇ ਇਹ ਕਿਸੇ ਕੰਮ ਦੇ ਨਹੀਂ। ਅੰਦਰ ਸੱਚ ਦੀ ਗੱਲ ਹੋਣੀ ਚਾਹੀਦੀ। ਉਹ ਜੇ ਉਸ ਬਣਾਏ ਨੇ ਨਾ ਇਹ ਚਿੱਟੇ ਮਹਿਲ ਬਣਾਏ ਨੇ, ਤੇ ਉਸ ਦੇ ਅੰਦਰੋਂ ਵੀ ਸੱਚ ਦਾ ਪ੍ਰਚਾਰ ਹੋਣਾ ਚਾਹੀਦਾ।
ਜਿਹੜਾ ਕਿ ਸਾਨੂੰ ਅੱਜ ਕੱਲ੍ਹ ਬੜੀਆਂ ਥਾਵਾਂ ਹੈਗੀਆਂ ਜਿੱਥੋਂ ਨਹੀਂ ਮਿਲਦਾ। ਉਹ ਅੰਦਰ ਅੰਦਰ ਜੇ ਝੂਠ ਦਾ ਪ੍ਰਚਾਰ ਹੋ ਰਿਹਾ, ਅੰਦਰ ਕਥਾ ਕਹਾਣੀਆਂ ਕੋਈ ਹੋਰ ਸੁਣਾਈਆਂ ਜਾ ਰਹੀਆਂ ਜਾਂ ਕਿਸੇ ਹੋਰ ਭਰਮ ਭੁਲੇਖੇ ਵੱਲ ਪਾਇਆ ਜਾ ਰਿਹਾ, ਤੇ ਕਹਿੰਦੇ ਨੇ ਕਬੀਰ ਸਾਹਿਬ ਕਹਿੰਦੇ ਨੇ, ਆਗ ਲਗਾਉ ਤੈ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਇਹ ਉੱਥੇ ਵੀ ਲਾਗੂ ਹੁੰਦੀ ਹੈ, ਅੱਜ ਵੀ ਲਾਗੂ ਹੁੰਦੀ ਹੈ। ਸੋ ਕਹਿਣ ਦਾ ਮਤਲਬ ਹੈ, ਜਿੱਥੋਂ ਸ਼ੁਰੂਆਤ ਕੀਤੀ ਸੀ ਕਿ ਸਿੱਖ ਉਹ ਸਿੱਖਾਂ ਨੇ ਜਿਹੜੀ ਬਾਣੀ ਨੂੰ ਸੰਭਾਲਿਆ, ਭਗਤ ਸਾਹਿਬਾਨਾਂ ਦੀ ਬਾਣੀ ਨੂੰ, ਜਿਹੜੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਵੱਖਰੇ ਵੱਖਰੇ ਸਮੇਂ ਦੇ ਵਿੱਚ ਕਈ ਕਈ ਸੈਂਕੜੇ ਸਾਲ ਪਹਿਲੇ ਗੁਰੂ ਨਾਨਕ ਸਾਹਿਬ ਤੋਂ ਵੀ ਉਹ ਬਾਣੀ ਕਈ ਲਿਖੀ ਗਈਆਂ, ਉਹਨਾਂ ਨੂੰ ਸੰਭਾਲ ਸੰਭਾਲ ਕੇ ਰੱਖਿਆ। ਔਰ ਅੱਜ ਵੀ ਉਹ ਬਾਣੀ ਕਿੰਨੀ ਕਾਰਗਰ ਹੈ ਸਾਡੇ ਤੇ ਵੀ, ਇੰਡੀਵਿਜੂਅਲ ਤੇ ਵੀ, ਔਰ ਪੂਰੀ ਕੌਮ ਤੇ ਲਾਗੂ ਹੁੰਦੀ ਹੈ, ਪੂਰੇ ਸਮਾਜ ਤੇ ਲਾਗੂ ਹੁੰਦੀ ਹੈ। ਇਸੇ ਨੂੰ ਕਹਿੰਦੇ ਨੇ ਬਾਣੀ ਦਾ ਸੱਚ, ਜਿਹੜਾ ਸਦੀਵੀ ਹੈ। ਸੋ ਉਹ ਬਾਣੀ ਜਿਹੜੀ ਵੱਡਿਆਂ ਦੀ, ਬਜ਼ੁਰਗਾਂ ਦੀ, ਜਿਨ੍ਹਾਂ ਮਿਹਨਤ ਹੈ, ਜਿਨ੍ਹਾਂ ਦਾ ਸੰਘਰਸ਼ ਹੈ, ਉਹਨਾਂ ਨੇ ਜੇ ਸਾਡੇ ਤੱਕ ਪਹੁੰਚਾਇਆ, ਇਹ ਮਤਲਬ ਰਹਿੰਦੀ ਦੁਨੀਆ ਤੱਕ ਜਿਹੜੀ ਹੈ ਨਾ, ਇਹ ਦੁਨੀਆ ਦੀ ਅਗਵਾਈ ਕਰਦੀ ਰਹੇ। ਸੋ ਅੱਜ ਦਾ ਜਿਹੜਾ ਸ਼ਲੋਕ ਸੀ, ਕਬੀਰ ਸੰਤਨ ਕੀ ਝੁੱਗੀਆ ਭਲੀ ਭੱਟ ਕੁਸੱਤੀ ਗਾਉ, ਆਗ ਲਗਾਉ ਤੈ ਹੁਪ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।